ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਮੈਂ ਵੀ ਵਧੀਆ ਵਾਂ, ਥੋੜ੍ਹਾ ਜਿਹਾ ਫਰਕ ਹੈਗਾ, ਕਿਉਂਕਿ ਕੱਲ੍ਹ ਅਸੀਂ ਦਵਾਈ ਲੈਣ ਗਏ ਸੀ, ਡਾਕਟਰ ਚੇਂਜ ਕੀਤਾ ਸੀ। ਡਾਕਟਰ ਚੇਂਜ ਕਰਨ ਕਾਰਨ ਕਾਫੀ ਫਰਕ ਪੈ ਗਿਆ, ਕਿਉਂਕਿ ਜਿੱਥੇ ਪਹਿਲੇ ਮੈਂ ਦਵਾਈ ਲੈਣ ਜਾ ਰਹੀ ਸੀ ਉੱਥੇ ਕ ਗਲੂਕੋਸ ਵੀ ਚੜਵਾਇਆ, ਪਰ ਕੋਈ ਫਰਕ ਨਹੀਂ ਪਿਆ। ਮੈਨੂੰ ਹੋਰ ਜ਼ਿਆਦਾ ਕਮਜ਼ੋਰੀ ਫੀਲ ਹੋਣ ਲੱਗ ਗਈ। ਬੁਖਾਰ ਬੁਖਾਰ ਤਾਂ ਐਵੇਂ ਸੀ ਕਿ ਰੋਜ਼ ਰਾਤ ਜਾਂ ਦ- ਸ਼ਾਮ ਦੇ ਟਾਈਮ ਚੜ੍ਹ ਜਾਣਾ ਹੈ। ਹੁਣ ਵੀ ਇਹੀ ਹਾਲ ਹੈ, ਹਜੇ ਵੀ ਬੁਖਾਰ ਚੜ੍ਹਦਾ, ਪਰ ਫਿਰ ਵੀ ਕ ਕਾਫੀ ਪਹਿਲੇ ਨਾਲੋਂ ਹੁਣ ਫਰਕ ਹੈਗਾ ਏ ਤਬੀਅਤ ਦੇ ਵਿੱਚ। ਚਲੋ ਹੌਲੀ ਹੌਲੀ ਇਹ ਵੀ ਫਰਕ ਪੈ ਜਾਏਗਾ। ਅਤੇ ਰਹੀ ਵਲੋਗਿੰਗ ਦੀ ਗੱਲ, ਉਹ ਤਾਂ ਬਣਦੀ ਨਹੀਂ ਸੀ, ਤੁਹਾਡੇ ਭਾਜੀ ਤੋਂ ਵੀ ਨਹੀਂ ਬਣਦੀ ਸੀ। ਬੱਚਿਆਂ ਦਾ ਸ਼ੋਰ ਬੜਾ ਆ ਰਿਹਾ, ਬੱਚੇ ਖੇਡੀ ਜਾਂਦੇ ਨੇ ਅਤੇ ਵਲੋਗਿੰਗ ਕਰ ਨਹੀਂ ਸਕਦੇ, ਕਿਉਂਕਿ ਜਪਨੂਰ ਦਾ ਸਾਂਭਣਾ ਬਹੁਤ ਔਖਾ ਹੋ ਰਿਹਾ। ਜਦੋਂ ਵੀ ਮਾੜਾ ਜਿਹਾ ਜਾਂ ਟਾਈਮ ਲੱਗੇ ਬਣਾ ਲਈਦਾ, ਪਤਾ ਨਹੀਂ ਵਧੀਆ ਬਣਦਾ ਸੀ ਕਿ ਨਹੀਂ ਬਣਦਾ ਸੀ, ਐਵੇਂ ਹੀ ਬਸ ਬਣਾ ਦਈਦਾ ਸੀ। ਚਲੋ ਫਿਰ ਵੀ ਤੁਹਾਡਾ ਪਿਆਰ ਮਿਲਦਾ ਰਿਹਾ। ਖਾਣ ਨੂੰ ਕਿਹਾ ਏ, ਮਤਲਬ ਕਿ ਹਜੇ ਮਤਲਬ ਜ਼ਿਆਦਾ ਤਾਂ ਮੈਂ ਰੋਟੀ ਨਹੀਂ ਖਾ ਰਹੀ, ਮਤਲਬ ਅੱਧੀ ਖਾਂਦੀ ਹਾਂ ਮੈਂ ਰੋਟੀ, ਉਹ ਵੀ ਡਰ ਕੇ ਖਾਂਦੀ ਹਾਂ ਕਿ ਕਿਤੇ ਕੁਛ ਹੋ ਨਾ ਜਾਵੇ ਦੁਬਾਰਾ, ਉਹ ਵੋਮੀਟਿੰਗ ਨਾ ਆ ਜੇ। ਅਤੇ ਹਰੀਆਂ ਸਬਜ਼ੀਆਂ 'ਤੇ ਹੀ ਹੈ, ਕਿਉਂਕਿ ਸਾਰਾ ਕੰਮ ਸਾਡਾ ਖਰਾਬ ਪਤਾ ਕਿੱਦਾਂ ਹੋਇਆ, ਜਿਹੜੀਆਂ ਆਪਾਂ ਫਰੀਦਕੋਟ 'ਚ ਭਿੰਡੀਆਂ ਬਣਾਈਆਂ ਦੋ ਤਿੰਨ ਵਾਰੀ, ਦੋ ਵਾਰੀ ਫਿਰ ਘਰ ਆ ਕੇ ਬਣਾ ਲਈਆਂ, ਉਹਨੇ ਸਾਨੂੰ ਸਭ ਨੇ ਖਰਾਬ ਕਰਤਾ। ਅਤੇ ਹੁਣ ਤਾਂ ਘੀਆ ਤੋਰੀ 'ਤੇ ਆ ਗਏ ਹਾਂ ਅਸੀਂ। ਤੁਹਾਡੇ ਭਾਜੀ ਘੀਆ ਤੋਰੀ ਕੱਟੀ ਜਾ ਰਹੇ ਨੇ।
ਠੰਡਾ।
ਕਿਵੇਂ?
ਠੰਡੀਆਂ ਨਾਲੇ।
ਹਾਂ, ਠੰਡੀਆਂ ਨਾਲੇ ਸਾਦਾ ਖਾਣਾ ਵੀ ਖਾਣਾ ਚਾਹੀਦਾ, ਖਾਣਾ ਠੀਕ ਹੈਗਾ। ਦੂਜਾ ਖਾਣਾ ਖਾ ਕੇ
ਮੋਟਾ ਰਹੀ ਆ ਸੌਂ। ਮੋਟਾ ਬੁਖਾਰ ਤਾਂ ਨਹੀਂ ਚੜਿਆ ਹੈਂ? ਓਏ ਓਏ ਮੋਟੇ, ਬੁਖਾਰ ਤਾਂ ਨਹੀਂ ਚੜਿਆ? ਰੋਟੀ ਖਾ ਕੇ ਸੌਂ ਜੀ। ਉਧਰੋਂ ਜੱਪ ਨੂੰ ਪਿਆ ਗਾ ਝੂਲੇ ਸੁੱਤਾ। ਹੂੰ, ਉਹ ਦੇਖੋ, ਜਪਨੂਰ ਝੂਲੇ ਸੁੱਤਾ ਪਿਆ, ਝੂਟੇ ਮਾਟੇ ਕਰ ਰਿਹਾ ਜਪਨੂਰ। ਹਾਂ, ਜਪਨੂਰ ਸੁੱਤਾ ਪਿਆ ਝੂਲੇ ਦੇ ਵਿੱਚ।
ਹਾਏ, ਦਵਾਈ ਨਾ ਪਤਾ ਨਹੀਂ ਨਸ਼ੇ ਵਾਲੀ ਹੁੰਦੀ ਹੈ, ਨੀਂਦ ਬੜੀ ਆਉਂਦੀ ਹੈ ਨਾ।
ਹਾਂ, ਨੀਂਦ ਆਉਂਦੀ ਹੈ ਇਹਦੇ ਨਾਲ।
ਦੁਪਹਿਰੀ ਮੈਂ ਬੁਖਾਰ ਕਾਰਨ ਸੋ ਨਹੀਂ ਪਾਈ, ਦ ਠੰਡ ਲੱਗੀ ਜਾਂਦੀ ਸੀ ਬੜੀ, ਠੰਡ ਬਰਦਾਸ਼ਤ ਨਹੀਂ ਆਉਂਦੀ ਅਤੇ ਉਹਦੇ ਕਾਰਨ ਸੋ ਨਹੀਂ, ਜੋ ਜਿਵੇਂ ਜਿਵੇਂ ਉਤਰਿਆ ਜਦੋਂ ਤੇ ਫੇਰ ਹੁਣ ਵੀ ਮੈਨੂੰ ਇਹੀ ਹੋ ਰਿਹਾ, ਮੈਂ ਨਾ ਸੋ ਜਾਂ ਬਸ, ਮੈਨੂੰ ਕੋਈ ਕੁਛ ਨਾ ਕਵੇ, ਚੁੱਪ ਕਰਕੇ ਸੋ ਜਾ, ਲਾਈਟਾਂ ਲੂਈਟਾਂ ਬੰਦ।
ਰੋਟੀ ਪਾਣੀ ਖਾ ਲਾ, ਫੇਰ ਸੌਂ ਜੀ। ਠੀਕ ਹੈ।
ਅੱਛਾ, ਖੰਘ ਵਾਲੀ ਦਵਾਈ ਨਾ ਖਾਵਾਂ ਮੈਂ?
ਨਹੀਂ ਨਹੀਂ, ਲੈ ਲਈ, ਇੱਕ ਟਾਈਮ ਹੀ ਲੈਣੀ ਆ ਤਾਂ।
ਹਾਏ, ਉਹ ਨਾ ਬੜੀ ਅਜੀਬ ਜੀ ਹੈ ਖੰਘ ਵਾਲੀ ਦਵਾਈ।
ਫਿਰ ਲੈਣੀ ਤਾਂ ਪੈਣੀ ਆ। ਉਹ ਲੈ ਲਾ ਫਿਰ, ਜਿਹੜੀ ਦੂਜੀ ਲਿਆਂਦੀ ਸੀ, ਉਹ ਠੀਕ ਆ ਤਾਂ ਫਿਰ।
ਉਹ ਲੈ ਲਾਂਗੀ ਹਾਂ, ਆਹ ਵਾਲੀ ਬੜੀ ਅਜੀਬ ਜੀ ਹੈ, ਕਾਲੀ ਕਾਲੀ ਜੀ।
ਉਹ ਲੈ ਲਈ।
ਮੈਂ
ਨਹੀਂ, ਉਹ ਦਵਾਈ ਤਾਂ ਦਵਾਈ ਹੁੰਦੀ ਆ, ਹੁਣ ਤੈਨੂੰ ਭਾਲਦੇ ਫਰੂਟਾਂ ਦੇ ਟੇਸਟ। ਜੇ ਠੀਕ ਹੋਣਾ ਤਾਂ ਕੋਈ ਵੀ ਆ, ਖਾਣੀ ਪੈਣੀ ਆ।
ਪਰ ਉਹ ਵਾਲੀ ਦਵਾਈ ਵਧੀਆ ਸੀ, ਆ ਜਿਹੜੀ ਲਿਆਂਦੀ ਹੈ।
ਉਹ ਲੈ ਲਈ, ਉਹਦੇ ਨਾਲ ਫਰਕ ਪੈਂਦਾ, ਬਹੁਤ ਵਧੀਆ ਚੀਜ਼ ਆ ਉਹ।
ਹੁਣ ਵੀ ਅੱਗੇ ਨੀਂਦ ਆਈ, ਨੀਂਦ ਆਈ ਜਾ ਰਹੀ ਹੈਂ।
ਮੈਨੂੰ ਖੰਘ ਹਟ ਗਈ ਉਹਦੇ ਨਾਲ, ਉਹਦੇ ਨਾਲ ਹੀ ਹਟੀ ਆ ਮੈਨੂੰ, ਉਹਦੇ ਨਾਲ ਹੀ ਹਟੀ ਆ ਮੈਨੂੰ ਖੰਘ। ਦੋ ਵਾਰੀ ਲਈ ਆ।
ਹਾਂ, ਦੁਪਹਿਰੀ ਜਦੋਂ ਬੁਖਾਰ ਚੜਿਆ ਮੈਨੂੰ, ਉਦੋਂ ਸੀ ਬੁਖਾਰ। ਉਦੋਂ ਚ ਉਦੋਂ ਆਉਂਦੀ ਪਈ ਸੀ ਖੰਘ ਬੜੀ, ਜਦੋਂ ਬੁਖਾਰ ਹੈਂ।
ਉਦੋਂ ਲੈ ਲੈਣੀ ਸੀ ਉਹ, ਉਹ ਲੈ ਲੈਣੀ ਸੀ।
ਪਰ ਇੰਨੀ ਹਿੰਮਤ ਨਹੀਂ ਸੀ ਕਿ ਮੈਂ, ਕਿਉਂਕਿ ਇੱਕ ਜਿਹੜੀ ਹਵਾ ਪੈਂਦੀ ਪਈ ਸੀ ਨਾ ਸਰੀਰ ਨੂੰ ਮੇਰੇ, ਉਹ ਬਰਦਾਸ਼ਤ ਨਹੀਂ ਆਉਂਦੀ। ਉਹਦੇ ਕਾਰਨ, ਠੰਡ ਲੱਗਣ ਕਾਰਨ ਮੈਨੂੰ ਐ ਹੁੰਦਾ ਮੈਂ ਸਿਰ ਮੂੰਹ ਢੱਕ ਕੇ ਸੁੱਤੀ ਰਹਾਂ ਬਸ, ਛੇੜਾ ਮੈਨੂੰ ਛੇੜੇ ਨਾ ਮੈਨੂੰ।
ਕੀ ਕਰਦਾ ਨੂਰੇ? ਮੰਮਾ ਸੁੱਤੀ ਪਈ ਆ, ਤੂੰ ਰੌਲਾ ਪਾਈ ਜਾਣਾ ਹੈਂ? ਮੰਮਾ ਸੁੱਤੇ ਪਏ, ਤੂੰ ਰੌਲਾ ਪਾਈ ਜਾਣਾ। ਓ ਓ ਓ ਜਪਨੂਰ ਕੀ ਕਰਦਾ? ਹੈਲੋ ਹੈਲੋ ਕਰ ਦੋ ਪੁੱਤ, ਹੈਲੋ ਤਾਂ ਕਰ ਦੋ, ਹੈਲੋ ਹੈਲੋ ਕਰ ਦੋ, ਕਰ ਦੋ, ਕਰ ਦੋ। ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਜਪਨੂਰ ਸੋਹਣਾ ਸੋਹਣਾ ਕਾਕਾ ਹੈਂ। ਲਾ ਲਾ ਲਾ, ਲੱਤਾਂ ਬਾਹਾਂ ਮਾਰੀਆਂ ਨਾ। ਕੀ ਗੱਲ ਆ ਵੀ ਜਦੋਂ ਉਮੀਦ ਜੀ ਜਾਗਦੀ ਆ ਵੀ ਰਮਨ ਠੀਕ ਆ ਹੁਣ, ਅਤੇ ਫੇਰ ਇਹਨੂੰ ਬੁਖਾਰ ਚੜ੍ਹਦਾ ਆ, ਜਾਣੀ ਕਿ ਠੰਡ ਲੱਗ ਕੇ। ਅਤੇ ਅੱਜ ਆਪ ਨੂੰ ਝੱਕ ਜਾਂਦਾ ਅਤੇ ਜਾਣੀ ਕਿ ਡਾਕਟਰ ਵੀ ਬਦਲ ਲਿਆ ਅਤੇ ਪਤਾ ਨਹੀਂ ਕੀ ਚੱਕਰ ਆ, ਜਾਣੀ ਟਾਈਫਾਇਡ ਦਾ ਕਰਕੇ ਚੜ੍ਹਦਾ ਹੈਗਾ ਨਾ। ਦਵਾਈ ਵੀ ਆ ਲਿਆਂਦੀ ਆ ਅਤੇ ਸਾਰੇ ਜਾਣੀ ਕਿ ਜੋ ਕਰਕੇ ਵੇਖ ਲਿਆ ਨਾ, ਅਤੇ ਬਾਕੀ ਜੋ ਕਰਨਾ, ਦਵਾਈ ਲੱਗਣੀ ਆ ਹੈ ਨਾ, ਕਿੱਥੋਂ ਆਰਾਮ ਆਉਣਾ ਉਹ ਵਾਹਿਗੁਰੂ ਦੇ ਹੱਥ ਆ, ਅਤੇ ਆਪਾਂ ਤਾਂ ਕੋਸ਼ਿਸ਼ ਕਰ ਸਕਦੇ ਹਾਂ ਨਾ। ਅਤੇ ਨਹੀਂ ਨਹੀਂ, ਮਰਨ ਦੀ ਗੱਲ ਨਹੀਂ ਕਰਦਾ ਮੋਟੋ।
ਮਾਰਨ ਤੇ ਲੱਗੇ ਮੈਨੂੰ। ਕੋਸ਼ਿਸ਼ ਕਰ ਸਕਦੇ।
ਨਹੀਂ ਨਹੀਂ, ਕੋਸ਼ਿਸ਼ ਨਹੀਂ ਵੀ ਆਰਾਮ ਆਵੇ, ਆਰਾਮ ਦੀ ਕੋਸ਼ਿਸ਼ ਕਰਦਾ ਮੈਂ ਵੀ ਛੇਤੀ ਆਰਾਮ ਆਵੇ।
ਬੁਖਾਰ ਪਤਾ ਨੀ ਕਿਉਂ ਚੜੀ ਜਾਂਦਾ।
ਇੱਕ ਖਾਂਦੀ ਨਹੀਂ ਕੁਛ, ਆਹ ਦੋ ਚਮਚੇ ਦਲੀਏ ਦੇ ਖਾ ਕੇ ਕਹੂ ਬਸ। ਮੈਂ ਕਿਹਾ ਵੀ ਖਾਇਆ ਕਰ, ਨਹੀਂ ਖਾਇਆ ਕਰ, ਕੋਸ਼ਿਸ਼ ਕਰਿਆ ਕਰ।
ਤੇ ਨਹੀਂ ਲੰਘਦਾ ਮੇਰੇ ਤੋਂ ਕੁਛ।
ਜੇ ਹੁਣ ਨਹੀਂ ਲੰਘਦਾ, ਰੁਕ ਕੇ ਖਾ ਲਾ, ਠੀਕ ਹੈ। ਖੁਰਾਕ ਜੇ ਜਾਊਗੀ ਅੰਦਰ ਫੇਰ ਹੀ ਸਰੀਰ ਸੈੱਟ ਰਹੂਗਾ।
ਮੈਂ ਜੂਸ ਪੀ ਲੂੰ, ਪਰ ਖਾਣ ਵਾਲੀ ਚੀਜ਼ ਨਹੀਂ ਖਾ ਖਾਣ ਵਾਲੀ ਚੀਜ਼ ਨਹੀਂ ਮੇਰੇ ਤੋਂ ਖਾਧੀ ਜਾਂਦੀ ਪਈ।
ਹਾਂ, ਜੂਸ ਮੈਂ ਕੱਲ੍ਹ ਤੋਂ ਬਣਾ ਦਿਆ ਕਰੂੰ ਤੁਹਾਨੂੰ। ਅੱਛਾ, ਫਿਰ ਜੂਸ ਹੀ ਪੀ ਲਿਆ ਕਰੀਂ।
ਨਾ। ਮੈਨੂੰ ਨਾ ਬਹੁਤ ਜ਼ਿਆਦਾ ਪਾਣੀ ਜੇ ਪਿਆਸ ਲੱਗਦੀ ਤੇ ਸਿਰਫ ਪਾਣੀ ਦੀ ਪਿਆਸ ਲੱਗਦੀ, ਮੈਂ ਪਾਣੀ ਪੀ ਜਾਵਾਂ ਬਸ।
ਹੂੰ ਨਹੀਂ, ਖਾਇਆ ਵੀ ਨਾ, ਖਾਇਆ ਵੀ ਕਰ ਥੋੜ੍ਹਾ ਥੋੜ੍ਹਾ ਕਰਕੇ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਖਾਧਾ, ਠੀਕ ਹੈ। ਇਹ ਨਹੀਂ ਵੀ ਪਿਆ ਤਾਂ ਸੁੱਤੇ ਪਏ ਰਹਿਣਾ ਗਾ, ਠੀਕ ਹੈ।
ਮੈਨੂੰ ਨੀਂਦ ਬਹੁਤ ਚੜ੍ਹਦੀ ਹੈ ਦਵਾਈ।
ਨੀਂਦ ਨੂੰ ਨਹੀਂ, ਇਹ ਗਰੋਹ ਦਾ ਘਰ ਹੁੰਦਾ ਬਾਹਲਾ ਪੈਣਾ ਵੀ, ਗੇੜਾ ਸ਼ੇੜਾ ਕੱਢੋ, ਠੀਕ ਹੈ, ਅਤੇ ਬੰਦਾ ਸੈੱਟ ਰਹਿੰਦਾ ਗਾ।
ਤੇ ਮੈਂ ਸ- ਸਹੀ ਸੀ ਨਾ ਬਿਲਕੁਲ ਜਦੋਂ ਚਾਰ ਵਜੇ ਮੈਂ ਉੱਠੀ, ਉਸ ਤੋਂ ਬਾਅਦ ਮੈਂ ਬਾਹਰ ਬੈਠੀ ਰਹੀ।
ਹਾਂ।
ਠੀਕ ਹੈ, ਮਨ ਠੀਕ ਰਹੀ। ਤੇ ਬੈਠੇ ਬੈਠੇ ਇੱਕੋ ਦਮ ਜਿਵੇਂ ਹੀ ਥੋੜੀ ਦੇਰ ਹੋ ਗਈ, ਬੁਖਾਰ ਚੜ ਗਿਆ। ਤੇ ਬੁਖਾਰ ਵੀ ਬਹੁਤ ਇੱਕ ਸੌ ਤਿੰਨ ਚਾਰ ਬੁਖਾਰ ਜ਼ਰੂਰ ਹੋਏਗਾ।
ਹੂੰ ਹੂੰ ਹੂੰ
ਥਰਮਾਮੀਟਰ ਚਾਹੀ ਲਿਆ ਕੇ ਆਪਣਾ ਰੱਖਣਾ ਪੈਣਾ, ਉਸ ਤੋਂ ਪਤਾ ਕਰਨਾ ਪੈਣਾ, ਆਪਣਾ ਥਰਮਾਮੀਟਰ ਲਿਆਉਣਾ।
ਹੂੰ ਨਹੀਂ ਤਾਂ ਬਾਹਲਾ ਪੈਣ ਦੀ ਕੋਸ਼ਿਸ਼ ਨਾ ਕਰਿਆ ਕਰ, ਫੇਰ ਠੀਕ ਹੋਊਗੀ।
ਪਤਾ ਨਹੀਂ ਕਿੱਦਣ ਸਹੀ ਹੋਵਾਂਗੇ।
ਪਿਆ ਵੀ ਬੰਦਾ ਨਾ ਇੱਕ ਰੋਗੀ ਹੁੰਦਾ। ਜੇ ਉੱਠ ਕੇ ਬੰਦਾ ਠੀਕ ਆ, ਆਪਣਾ ਚਿੱਤ ਠੀਕ ਆ, ਉਦੋਂ ਨਹਾ ਲਓ, ਠੀਕ ਹੈ, ਅਤੇ ਕੁਛ ਖਾ ਲਓ ਅਤੇ ਫੇਰ ਹੀ ਠੀਕ ਹੁੰਦਾ ਗਾ। ਨਹੀਂ ਤਾਂ ਹੁਣ ਪਿਆ ਤਾਂ ਬਿਮਾਰ ਹੀ ਹੁੰਦਾ ਬੰਦਾ। ਅਤੇ ਮੈਂ ਹੁਣ ਤੇਰੇ ਸਾਹਮਣੇ ਮੈਂ ਵੀ ਬਿਮਾਰ ਹੀ ਸੀਗਾ, ਮੈਂ ਕੁਛ ਕੁਛ ਦਲੀਆ ਬਣਾ ਲਿਆ, ਕਦੇ ਕੁਛ ਬਣਾ ਲਿਆ, ਹੌਲੀ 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 ਕਰਦੇ ਕਰਦੇ ਜਾਣੀ ਕਿ ਵੀ ਅੱਜ ਮੈਂ ਜਮਾਂ ਸੈੱਟ ਹਾਂ, ਠੀਕ ਹਾਂ।
ਮੈਨੂੰ ਮੈਨੂੰ ਇਹੀ ਲੱਗਦਾ ਹੈ ਕਿ ਮੈਂ ਜੇ ਇੱਕ ਵਾਰੀ, ਤੇ ਮੈਨੂੰ ਇੰਝ ਲੱਗਦਾ ਕਿ ਜਿਵੇਂ ਮੈਂ ਇੱਕ ਵਾਰੀ ਗਲੂਕੋਜ਼ ਚੜਾ ਲਾਂ, ਜਿਵੇਂ ਇੰਜੈਕਸ਼ਨ ਟੀਕੇ ਲੱਗ ਜਾਣਗੇ ਤਾਕਤ ਦੇ, ਤੇ ਕੀ ਪਤਾ ਫਰਕ ਪੈ ਜਾਏ।
ਹੂੰ ਉਹ ਆਪਾਂ ਡਾਕਟਰ ਦੀ ਰਾਏ ਲੈ ਲੈਣੇ ਕੱਲ੍ਹ ਨੂੰ, ਕੀ ਕਹਿੰਦਾ ਡਾਕਟਰ।
ਹੈਂ। ਕੱਲ ਸ਼ਨੀਵਾਰ ਹੈ, ਫਿਰ ਐਤਵਾਰ, ਪਰਸੋਂ ਡਾਕਟਰ ਨੇ ਮਿਲਣਾ ਨਹੀਂ ਹੈ।
ਹਾਂ, ਪਰਸੋਂ ਨਹੀਂ ਮਿਲਣਾ ਉਹਨੇ, ਕੱਲ੍ਹ ਨੂੰ ਮਿਲ ਜੂਗਾ। ਕੱਲ੍ਹ ਨੂੰ ਆਪਾਂ ਚੱਲੇ ਆਵਾਂਗੇ, ਠੀਕ ਹੈ। ਅਤੇ ਬਾਕੀ ਤੁਸੀਂ ਵੀ ਸਾਰੇ ਦੁਆ ਕਰਿਓ ਕਿ ਰਮਨ ਜਲਦੀ ਜਲਦੀ ਠੀਕ ਹੋਵੇ ਅਤੇ ਵੀਡੀਓ ਖੁਦ ਬਣਾਇਆ ਕਰੇ।
ਮੈਂ ਜਪਨੂਰ ਨੂੰ ਵੀ ਨਹੀਂ ਚੁੱਕ ਪਾਉਂਦੀ।
ਜਪਨੂਰ ਨੂੰ ਤਾਂ ਫਿਰ ਦੂਰ ਹੀ ਰੱਖਣਾ ਨਾ।
ਨਾ, ਦੂਰ ਬਿਲਕੁਲ ਵੀ ਨਹੀਂ ਦੇਰ ਫੜ ਪਾਉਂਦੀ।
ਰੋਟੀ ਖਾ ਕੇ, ਰੋਟੀ ਆ ਗਈ। ਰੋਟੀ ਖਾਣੀ ਇੱਕ ਅੱਧੀ?
ਨਾ।
ਖਾ ਲਾ।
ਮੈਂ ਦਵਾਈਆਂ ਖਾ ਲਈਆਂ, ਮੈਨੂੰ ਐ ਮੈਨੂੰ ਬੁਖਾਰ ਤੋਂ ਆਰਾਮ ਆਊ।
ਚਲੋ ਠੀਕ ਹੈ ਜੀ, ਦੁਆ ਕਰਿਓ ਕਿ ਰਮਨ ਠੀਕ ਜਲਦੀ ਜਲਦੀ ਠੀਕ ਹੋਵੇ। ਜਿਵੇਂ ਤੁਹਾਡੀਆਂ ਦੁਆਵਾਂ ਸਦਕਾ ਹੀ ਮੈਂ ਅੱਜ ਠੀਕ ਠਾਕ ਹਾਂ, ਵਧੀਆ, ਕੁਛ ਨਹੀਂ ਦੁਖਦਾ ਮੇਰਾ, ਠੀਕ ਹੈ ਜੀ, ਵਧੀਆ ਐਨ ਜਿਵੇਂ ਪਹਿਲਾਂ ਸੀਗਾ ਉੱਦਾਂ ਹੀ ਆ ਮੈਂ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਫੇਰ ਮਿਲਦੇ ਆ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।